ਉਹ ਹੁਣ ਮੈਥੋਂ ਗਿੱਠ ਉੱਚਾ ਹੋ ਗਿਆ ਸੀ। ਜੁੱਤੀ ਵੀ ਮੇਚੇ ਨਾ ਆਉਂਦੀ। ਹਰ ਮਹੀਨੇ ਆਖਦਾ, ਨਵੀਂ ਲੈ ਕੇ ਦਿਓ। ਬੋਝੇ ਵਿੱਚੋਂ ਜਿੰਨੇ ਜੀ ਕਰਦਾ ਕੱਢ ਕੇ ਲੈ ਜਾਂਦਾ। ਕੁਝ ਆਖਣ ਲੱਗਦਾ ਤਾਂ ਜੰਮਣ ਵਾਲੀ ਉਸ ਦੇ ਹੱਕ ਵਿੱਚ ਭੁਗਤ ਜਾਂਦੀ, ਸਫਾਈਆਂ ਦਿੰਦੀ। ਤੁਸੀਂ ਠੀਕ ਹੁੰਦੇ ਹੋ ਵੀ ਗਲਤ ਹੋ। ਜਵਾਨ ਔਲਾਦ ਨੂੰ ਕੁਝ ਆਖਣ ਦਾ ਜ਼ਮਾਨਾ ਨਹੀਂ ਰਿਹਾ। ਐ ਨਾ ਭੁੱਲੋ, ਕੋਲੋਂ ਗੱਡੀ ਦੀ ਲੈਣ ਵੀ ਲੰਘਦੀ ਆ। ਮੈਂ ਆਖਦਾ, ਇੰਨਾ ਹੀ ਦੱਸ ਜਾਇਆ ਕਰੇ, ਅਖੀਰ ਜਾਂਦਾ ਕਿੱਥੇ ਆ, ਮੁੜਨਾ ਕਦੋਂ ਹੁੰਦਾ। ਦੋ ਜਵਾਨ ਭੈਣਾਂ ਵੀ ਨੇ, ਕਿੰਨੀਆਂ ਸਲਾਵਾਂ ਬਾਤਾਂ ਹੁੰਦੀਆਂ ਨੇ ਪਿਓ ਪੁੱਤ ਵਿਚਾਲੇ। ਘੜੀ ਪਲ ਕੋਲ ਬੈਠੇ ਤਾਂ ਸਹੀ। ਕਾਰ ਨੂੰ ਮਲ-ਮਲ ਸਾਫ਼ ਕਰਦਿਆਂ ਤੇ ਬੂਟ ਲਸ਼ਕਾਉਂਦਿਆਂ ਘੰਟੇ ਲੰਘ ਜਾਂਦੇ। ਮੈਂ ਅਖਬਾਰ ਪੜ੍ਹਨ ਬਹਾਨੇ ਉਸ ਵੱਲ ਤੱਕਦਾ ਰਹਿੰਦਾ, ਕਦੋਂ ਨਜ਼ਰ ਮਿਲਾਵੇ। ਪਰ ਇਹ ਕਰਮਾਂ ਮਾਰੀਆਂ ਕਦੇ ਵੀ ਦੋ ਤੋਂ ਚਾਰ ਨਾ ਹੋਈਆਂ। ਇੱਕ ਵੇਰ ਅੱਧੀ ਰਾਤ ਦੋ ਵੱਜ ਗਏ, ਇਹਦਾ ਕੋਈ ਪਤਾ ਹੀ ਨਹੀਂ ਕਿੱਥੇ ਆ, ਕਦੋਂ ਮੁੜਨਾ। ਠੀਕ ਹੋਵੇ ਸਹੀ, ਸੋਚਾਂ ਦੀ ਉਧੇੜ ਬੁਣ। ਅੰਦਰ ਪੁਰਾਣਾ ਸੰਦੂਕ ਖੋਲ੍ਹਿਆ, ਅੰਦਰੋਂ ਪਾਪਾ ਜੀ ਦੀ ਡਾਇਰੀ ਨਿਕਲੀ, ਚਾਰ ਦਹਾਕੇ ਪਹਿਲੋਂ ਲਿਖੀ। ਇੱਕ ਥਾਂ ਆਖ ਰਹੇ ਸਨ, ਅੱਜ ਵੀ ਬਿਨਾਂ ਦੱਸੇ ਚਲਾ ਗਿਆ, ਅੱਧੀ ਰਾਤ ਮੁੜਿਆ। ਸਿਰਫ ਇੰਨਾ ਹੀ ਪੁੱਛ ਲਿਆ ਵੀ ਕੁਵੇਲੇ ਕਿਉਂ ਆਇਆ, ਤਾਂ ਅੱਖਾਂ ਕੱਢ ਕੱਢ ਕੇ ਵੇਖਣ ਲੱਗਾ। ਫਿਰ ਬਿਨਾਂ ਕੁਝ ਆਖੇ ਹੀ ਕਮਰੇ ਵਿੱਚ ਜਾ ਵੜਿਆ। ਬੂਹਾ ਠਾਹ ਕਰਕੇ ਵੱਜਿਆ ਸਿੱਧਾ ਮੇਰੀ ਰੂਹ ਤੇ। ਐਨੀ ਸ਼ਰਮਿੰਦਗੀ, ਐਨਾ ਦੁੱਖ ਪਹਿਲੀ ਵਾਰ ਝੱਲਿਆ। ਨਿੱਕੇ ਜਿਹੇ ਨੂੰ ਖਿਡਾਇਆ, ਲਿਬੜੇ ਚਿੱਤੜ ਧੋਤੇ, ਜੂਠਾ ਖਾਧਾ, ਆਪ ਪਾਟਿਆ ਪਾਇਆ, ਪਰ ਇਹਦੇ ਹਮੇਸ਼ਾ ਨਵੇਂ ਨਕੋਰ ਹੁੰਦੇ ਸਨ। ਪਤਾ ਹੀ ਨਹੀਂ ਕਿੱਥੇ ਗਲਤੀ ਹੋ ਗਈ। ਫਿਰ ਅੱਗੇ ਦੋ ਤਿੰਨ ਅੱਖਰਾਂ ਦੀ ਪਾਲ ਧੁੰਦਲੀ ਜਿਹੀ ਹੋਈ ਪਈ ਸੀ। ਪਾਣੀ ਦੇ ਤਰੁਬਕੇ ਡਿੱਗੇ ਸਨ ਸ਼ਾਇਦ। ਮੈਂ ਖੁਦ ਹੀ ਸਿਰ ਤੇ ਪਟੋਕੀ ਮਾਰੀ, ਕਮਲਿਆ ਤਰੁਬਕੇ ਨਹੀਂ, ਹੰਝੂ ਨੇ। ਫਿਰ ਆਪਣੀਆਂ ਅੱਖੀਆਂ ਵੀ ਮੀਟ ਲਈਆਂ। ਠੀਕ ਉਸੇ ਥਾਂ ਮੇਰੀਆਂ ਅੱਖੀਆਂ ਵਿੱਚੋਂ ਵੀ ਕਿੰਨੇ ਤਰੁਬਕੇ ਹੋਰ ਡਿੱਗੇ ਲਗਾਤਾਰ। ਥੋੜ੍ਹੇ ਬਹੁਤ ਪੜ੍ਹੇ ਜਾਂਦੇ ਅੱਖਰ ਹੋਰ ਵੀ ਧੁੰਦਲੇ ਪੈ ਗਏ। ਤਰੁਬਕੇ ਨਹੀਂ, ਪਛਤਾਵਾ ਡਿੱਗ ਰਿਹਾ ਸੀ ਮੁਆਫੀ ਦੀ ਆਸ ਵਿੱਚ। ਪਰ ਮੁਆਫੀ ਕੌਣ ਦਿੰਦਾ ਐਨੇ ਵੱਡੇ ਘਰ ਵਿੱਚ? ਮੈਂ ਇਕੱਲਾ ਹੀ ਤਾਂ ਸੀ। ਤੇ ਜਾਂ ਫਿਰ ਕੰਧ ਤੇ ਟੰਗੀ ਪਾਪਾ ਜੀ ਦੀ ਫੋਟੋ, ਚਾਰ ਦਹਾਕੇ ਪਹਿਲੋਂ ਦੀ। ਫੋਟੋਆਂ ਵੀ ਭਲਾ ਮੁਆਫੀ ਦਿੰਦੀਆਂ? ਕਦੀ ਨਹੀਂ। ਮੁਆਫੀ ਤਾਂ ਜਿਉਂਦੇ ਜਾਗਦੇ ਇਨਸਾਨ ਦਿੰਦੇ ਨੇ। ਤੁਰ ਗਏ ਤੇ ਸਿਰਫ ਚੇਤਾ ਕਰਾਉਂਦੇ ਰਹਿੰਦੇ। ਜੇਹਾ ਬੀਜੋਗੇ ਉਹੀ ਵੱਢੋਗੇ। ਲਿਖਤ ਹਰਪ੍ਰੀਤ ਸਿੰਘ ਜਵੰਦਾ, ਆਵਾਜ਼ jassi sandhu. ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।